ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹਾਂ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੀ ਸ਼ਤਾਬਦੀ ਨੂੰ ਸਮਰਪਿਤ ਕੋਟ ਕੋਟ ਪ੍ਰਣਾਮ ਕਰ ਰਹੇ ਹਾਂ। ਗੁਰਬਾਣੀ ਚਾਹੇ ਆਪਾਂ ਰੋਜ਼ ਪੜ੍ਹਦੇ ਹਾਂ, ਪਰ ਸੱਚੇ ਪਾਤਸ਼ਾਹ ਜੀ ਜੋ ਆਪਣਾ ਕਲਯੁਗੀ ਜੀਵਨ ਦਾ ਮਾਰਗਦਰਸ਼ਨ ਕਰ ਰਹੇ ਹਨ, ਕਿਤੇ ਉਹ ਬਚਨ ਸਾਡਾ ਜੀਵਨ ਬਣ ਜਾਏ, ਜੀਵਨ ਗੁਰਬਾਣੀ ਬਣ ਜਾਏ, ਇਸ ਜੀਵਨ ਨੂੰ ਜੀਣ ਦਾ ਚਾਅ ਬਣ ਜਾਏ, ਚਾਅ ਬਣ ਜਾਏ ਜੋ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ, ਇਹ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏ, ਤਾਂ ਹੀ ਇਹ ਸਾਡੀਆਂ ਸ਼ਹਾਦਤਾਂ ਮਨਾਈਆਂ ਮਾਲਕ ਦੇ ਦਰ ਤੇ ਪ੍ਰਵਾਨ ਨੇ। ਅਸੀਂ ਉਹਨਾਂ ਦਾ ਰਿਣ ਨਹੀਂ ਚੁਕਾ ਸਕਦੇ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਬਚਨ ਕਮਾ ਕੇ ਪਾਤਸ਼ਾਹ ਜੀ ਦੇ ਆਪਾਂ ਸੱਚੇ ਪਾਤਸ਼ਾਹ ਜੀ ਤੋਂ ਖੁਸ਼ੀਆਂ ਦੇ ਪਾਤਰ ਜ਼ਰੂਰ ਬਣ ਸਕਦੇ ਹਾਂ, ਕਿਉਂਕਿ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅੰਤ ਸਮੇਂ ਜਦੋਂ ਇੱਕੋ ਹੀ ਬੇਨਤੀ ਕਰਦੇ ਨੇ ਵੀ ਸ਼ਹਾਦਤ ਤੇ ਪ੍ਰਵਾਨ ਹੈ, ਪਰ ਮੁੱਖ ਸਾਡਾ ਗੁਰੂ ਵੱਲ ਰਹਿ ਜਾਏ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਸ਼ਹਾਦਤਾਂ ਦਿੱਤੀਆਂ। ਸੋ ਆਓ, ਜੋ ਨੌਵੇਂ ਪਾਤਸ਼ਾਹ ਜੀ ਸਾਨੂੰ ਸਾਡਾ ਜੀਵਨ ਮਾਰਗਦਰਸ਼ਨ ਕਰ ਰਹੇ ਹਨ, ਕਿਤੇ ਬਚਨ ਸਾਡਾ ਜੀਵਨ ਬਣ ਜਾਏ, ਗੁਰਬਾਣੀ ਬਣੀਐ ਦੇ ਮਹਾਂਵਾਕ ਅਨੁਸਾਰ ਬਚਨ ਕਮਾ ਕੇ ਜੀਵਨ ਦਾ ਲਾਹਾ ਲੈ ਸਕੀਏ। ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਆਪਾਂ ਵਿਚਾਰਦੇ ਆ ਰਹੇ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ, ਕਹਿੰਦੇ ਸੁੱਖ ਦੁੱਖ ਜਹ ਪਰਸੇ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਜਦੋਂ ਸਾਨੂੰ ਸਮਝ ਆਉਂਦੀ ਹੈ ਕਿ ਪੰਜਾਂ ਤੱਤਾਂ ਤੋਂ ਸਾਡੇ ਤਨ ਦੀ ਸਿਰਜਣਾ ਕੀਤੀ ਹੈ, ਹਰ ਸਰੀਰ ਦੇ ਅੰਦਰ ਮਾਲਕ ਆਪ ਬੈਠਾ ਹੈ, ਉਹਦੇ ਸ਼ੁਕਰਾਨੇ ਦੇ ਵਿੱਚ ਮਨ ਆਉਂਦਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸੁੱਖ ਤੇ ਦੁੱਖ, ਜੀਵਨ ਦੇ ਵਿੱਚ ਸੁੱਖ ਦੀ ਘੜੀ ਆਈ, ਉਹਦੀ ਕੋਈ ਬਹੁਤ ਜ਼ਿਆਦਾ ਮਨ ਖੁਸ਼ੀ ਨਹੀਂ ਮਨਾਉਂਦਾ, ਕਿਉਂਕਿ ਮਾਲਕ ਦੀ ਦਾਤ ਹੈ, ਮਾਲਕ ਨੇ ਬਖਸ਼ੀ ਹੈ। ਧੰਨਵਾਦ ਕਰਦਾ ਵੀ ਸੱਚੇ ਪਾਤਸ਼ਾਹ ਇੰਨੇ ਯੋਗ ਨਹੀਂ ਜਿੰਨੇ ਆਪ ਜੀ ਨੇ ਸੁੱਖ ਦੇ ਕੇ ਨਵਾਜਣਾ ਕੀਤਾ।
ਜੀਵਨ ਦੇ ਵਿੱਚ ਦੁੱਖ ਦੀ ਘੜੀ ਆ ਜਾਏ ਤੇ ਫਿਰ ਵੀ ਜੀਵਨ ਡੋਲਦਾ ਨਹੀਂ। ਕਿੱਥੋਂ ਤੱਕ ਨਹੀਂ ਡੋਲਦਾ, ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਕਹਿੰਦੇ ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਮਨ ਮੰਨ ਲਏ ਕਿ ਸੱਚੇ ਪਾਤਸ਼ਾਹ ਕਿੱਡਾ ਵੀ ਵੱਡਾ ਦੁੱਖ ਹੋਏ, ਇਹ ਵੀ ਤੇਰੀ ਦਾਤ ਹੈ। ਕਹਿਣਾ ਬੜਾ ਸੌਖਾ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਬਚਨਾਂ ਤੇ ਜਾ ਕੇ ਹੀ ਇਹ ਬਚਨ ਕਮਾਏ ਜਾ ਸਕਦੇ ਨੇ, ਅਦਰਵਾਇਜ਼ ਨਹੀਂ। ਦੁੱਖ ਜੀਵਨ ਦੇ ਵਿੱਚ ਜਾਂ ਸੁੱਖ, ਸੁੱਖ ਦੁੱਖ ਜਹ ਪਰਸੇ ਨਹੀਂ। ਨਾ ਤੇ ਸਾਡਾ ਮਨ ਸੁੱਖ ਦੇ ਵਿੱਚ ਇੰਨਾ ਖੁਸ਼ੀਆਂ ਮਨਾਉਂਦਾ ਹੈ ਕਿ ਮੈਂ ਹੀ ਕੀਤਾ ਸਭ ਕੁਝ, ਹੰਕਾਰੀ ਹੋ ਕੇ ਚੱਲਦਾ, ਇਹ ਗੁਰਸਿੱਖ ਦੀ ਅਵਸਥਾ ਨਹੀਂ ਹੈ। ਸੁੱਖ ਦੇ ਵਿੱਚ ਵੀ ਮਾਲਕ ਦਾ ਸ਼ੁਕਰਾਨਾ ਹੈ। ਅਗਰ ਜੀਵਨ ਦੇ ਵਿੱਚ ਦੁੱਖ ਆ ਗਿਆ ਤੇ ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਾਤ ਸਮਝ ਕੇ ਜੀਵਨ 'ਚ ਕਮਾ ਲੈਣਾ। ਲੋਭ ਮੋਹ ਅਭਿਮਾਨ, ਔਰ ਨਾ ਮਨ ਦੇ ਵਿੱਚ ਲੋਭ ਲਹਿਰਾਂ ਚੱਲਦੀਆਂ, ਕਿਉਂਕਿ ਲੋਭ ਸਮੂਹ ਹਲਕ ਹੈ। ਜਿਵੇਂ ਕੁੱਤਾ ਹਲਕ ਜਾਂਦਾ ਹੈ, ਆਪਣੇ ਪਰਾਏ ਦੀ ਪਹਿਚਾਣ ਖਤਮ ਹੋ ਜਾਂਦੀ ਹੈ। ਲੋਭੀ ਇਨਸਾਨ ਦੀ ਵੀ ਇਹੀ ਅਵਸਥਾ ਬਣਦੀ ਹੈ, ਉਹ ਪਰਾਇਆ ਹੱਕ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਆਪਣੇ ਭੈਣ ਭਰਾਵਾਂ, ਆਪਣੇ ਫਾਇਦੇ ਲਈ ਕਿਸੇ ਦਾ ਕਿੰਨਾ ਨੁਕਸਾਨ ਕਰ ਦੇਗਾ, ਕੋਈ ਅੰਦਾਜ਼ਾ ਨਹੀਂ। ਸੋ ਇਸ ਕਰਕੇ ਜੀਵਨ ਦੇ ਵਿੱਚੋਂ ਉਹ ਲੋਭ ਲਹਿਰਾਂ ਵੀ ਸ਼ਾਂਤ ਹੋ ਜਾਂਦੀਆਂ। ਮੋਹ, ਇੱਕ ਹੁੰਦਾ ਪਿਆਰ, ਇੱਕ ਹੁੰਦਾ ਮੋਹ। ਹੁਣ ਮੋਹ ਤੇ ਪਿਆਰ 'ਚ ਕੀ ਫਰਕ ਹੈ? ਹੁਣ ਬੱਚਿਆਂ ਨੂੰ ਆਪਾਂ ਵੀ ਪਿਆਰ ਕਰਦੇ ਹਾਂ, ਪਾਤਸ਼ਾਹ ਨੇ ਵੀ ਪਿਆਰ ਕੀਤਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਲੋਭ ਤੇ ਮੋਹ ਦੇ ਵਿੱਚ ਕੀ ਫਰਕ ਹੈ? ਗੱਲ ਇੱਕੋ ਹੀ ਆ, ਪਰ ਫਰਕ ਬਹੁਤ ਹੈ। ਮੰਨ ਲਓ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਹਰ ਕੋਈ ਕਰਦਾ, ਕਰਨਾ ਵੀ ਚਾਹੀਦਾ, ਪਰ ਇਹਦਾ ਦੂਜਾ ਪੱਖ ਲਈਏ, ਮੋਹ। ਹੁਣ ਮੋਹ ਤੇ ਪਿਆਰ ਵਿੱਚ ਫਰਕ ਕੀ ਹੈ? ਗੱਲ ਇੱਕੋ ਹੀ ਹੈ, ਪਰ ਬਹੁਤ ਫਰਕ ਹੈ। ਫਰਕ ਕੀ ਹੈ? ਜੇ ਅਸੀਂ ਆਪਣੇ ਬੱਚਿਆਂ ਨਾਲ ਮੋਹ ਕਰਦੇ ਹਾਂ ਜਾਂ ਆਪਣੇ ਸੰਸਾਰ ਨਾਲ, ਆਪਣੇ ਸਰੀਰ ਨਾਲ, ਆਪਣੀ ਦੁਨੀਆ ਨਾਲ ਮੋਹ ਕਰਦੇ ਹਾਂ, ਜੇ ਇੱਕ ਪਾਸੇ ਮੋਹ ਦੀ ਖੇਡ ਆ, ਅਸੀਂ ਆਪਣਿਆਂ ਨਾਲ ਮੋਹ ਕਰਾਂਗੇ, ਉਹਨਾਂ ਨੂੰ ਗਲ ਲਾਵਾਂਗੇ, ਕਿਸੇ ਦੂਜੇ ਦਾ ਬੱਚਾ ਆ ਗਿਆ ਉਹਨੂੰ ਫਟਕਾਰ ਦਿਆਂਗੇ। ਮੋਹ ਦੇ ਵਿੱਚ ਖਿਚਾਓ ਵਾਲੀ ਖੇਡ ਹੈ। ਮਨ ਪਕੜ ਕਰਨ ਦੀ ਕੋਸ਼ਿਸ਼ ਕਰਦਾ ਆ, ਮੇਰਾ ਤੇ ਆ ਤੇਰਾ, ਜਿਹੜਾ ਤੇਰਾ ਉਹਦੇ ਨਾਲ ਨਫ਼ਰਤ, ਜਿਹੜਾ ਮੇਰਾ ਉਹਦੇ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ ਲਗਾਓ। ਜਿਹੜਾ ਤੁਹਾਡੇ ਕੋਲ ਆ, ਕਿਸੇ ਹੋਰ ਕੋਲ ਆ, ਉਹਨੂੰ ਦੇਖ ਕੇ ਮਨ ਦੁਖੀ ਹੁੰਦਾ ਹੈ ਬਈ ਇਹ ਸੁੱਖ ਇਹਦੇ ਕੋਲ ਕਿਉਂ ਆ, ਮੇਰੇ ਕੋਲ ਕਿਉਂ ਨਹੀਂ, ਮੇਰੇ ਕੋਲ ਕਿਉਂ ਮਨ ਨਹੀਂ ਆਉਂਦਾ।
ਪਰ ਜਿਹੜਾ ਆ ਗਿਆ ਉਹਦੇ ਤੇ ਹੰਕਾਰੀ ਹੋ ਜਾਂਦਾ, ਮੇਰੀ ਮਿਹਨਤ ਦਾ ਫਲ ਆ, ਮੈਂ ਮਿਹਨਤ ਕੀਤੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਪਿਆਰ ਕੀਤਾ। ਪਰ ਪਿਆਰ ਦੀ ਕੀ ਨਿਸ਼ਾਨੀ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਪਾਤਸ਼ਾਹ ਜੀ ਨੇ ਸਾਹਿਬਜ਼ਾਦਿਆਂ ਨੂੰ ਪਿਆਰ ਕੀਤਾ, ਉਨਾ ਹੀ ਪਿਆਰ ਉਹ ਸੰਗਤ ਦੇ ਵਿੱਚ ਸੀ। ਇਸੇ ਕਰਕੇ ਕਹਿ ਰਹੇ ਨੇ, ਕਹਿੰਦੇ ਇਹ ਕਿ ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਇਨ੍ਹਾਂ ਕੀ ਕਿਰਪਾ ਕੇ ਸਜੇ ਹਮ ਐਨੀ ਮੋਸੋ ਗਰੀਬ ਕਰੋੜ ਪਰੇ, ਵਡਿਆਈ ਦੇ ਰਹੇ ਨੇ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਕਿਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਚਾਰ ਅਵਸਥਾਵਾਂ ਪਾਤਸ਼ਾਹ ਜੀ ਨੇ ਸਾਡੇ ਜੀਵਨ ਤੋਂ ਵਾਰੀਆਂ। ਇਹ ਚਾਰ ਬਚਨ ਚਾਰ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ ਅਸੀਂ ਜੀਵਨ 'ਚ ਕਮਾਉਣੇ ਹੁੰਦੇ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਮਨ ਅਜੀਤ ਅਵਸਥਾ 'ਚ ਆ ਜਾਏ, ਕਾਲੇ ਤੇ ਜਿੱਤ ਹਾਸਲ ਨਾ ਕਰ ਸਕੇ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਮਨ ਜੁਝਾਰੂ ਹੋ ਕੇ ਚੱਲੇ, ਹਰ ਵਕਤ ਇਹ ਜੁਝਾਰੂ ਰਹੇ, ਕਦੇ ਵੀ ਡੋਲੇ ਨਾ, ਅਡੋਲ ਅਵਸਥਾ ਦੇ ਵਿੱਚ ਰਹੇ। ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਮਾਲਕ ਦਾ ਓਟ ਆਸਰਾ ਲੈ ਕੇ ਹਰ ਕਾਰਜ ਦੇ ਵਿੱਚ ਜੂਝਣ ਦੀ ਅਵਸਥਾ ਰੱਖੇ ਤੇ ਓਟ ਆਸਰਾ ਇੱਕ ਅਕਾਲ ਪੁਰਖ ਦਾ ਸਮਝ ਆ ਜਾਏ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਇਹ ਸਮਝ ਹੋਵੇ ਕਿ ਫਤਿਹ ਉਸ ਇੱਕ ਅਕਾਲ ਪੁਰਖ ਦੀ ਕਿਰਪਾ ਨਾਲ ਪਾਈ ਜਾ ਸਕਦੀ ਹੈ। ਇਹ ਕਾਲ ਦੇ ਉੱਤੇ, ਤ੍ਰੈ ਗੁਣਾਂ ਦੇ ਉੱਤੇ ਫਤਿਹ ਪਾਉਣੀ, ਜਿਹਨੂੰ ਆਪਾਂ ਪੜ੍ਹਦੇ ਹਾਂ, ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾਂ ਚਿਤ ਕਰ ਧਾਰੀਆਂ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਾਲ ਦੀ ਹੱਦਬੰਦੀ ਟੁੱਟ ਜਾਂਦੀ ਹੈ ਜਦੋਂ ਮਨ ਮਾਲਕ ਦੀ ਬਖਸ਼ਿਸ਼ ਦੇ ਵਿੱਚ ਆ ਕੇ ਫਤਿਹ ਪਾਉਂਦਾ ਹੈ। ਇਹ ਚਾਰ ਅਵਸਥਾਵਾਂ ਸਾਡੇ ਜੀਵਨ ਤੋਂ ਵਾਰੀਆਂ ਪਾਤਸ਼ਾਹ ਜੀ ਨੇ, ਔਰ ਇਹ ਅਵਸਥਾਵਾਂ ਅਸੀਂ ਆਪਣੇ ਜੀਵਨ 'ਚ ਕਮਾਉਣੀਆਂ ਹੁੰਦੀਆਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਸਾਡਾ ਮਨ ਮੋਹ ਮਾਇਆ ਦੇ ਵਿੱਚ ਵਿਚਰਦਾ। ਮੋਹ ਨੂੰ ਤਿਆਗ ਕੇ ਪਿਆਰ ਦੀ ਖੇਡ ਵਿੱਚ ਚੱਲਣਾ, ਐਡੇ ਇਤਿਹਾਸ ਰਚ ਕੇ ਪਾਤਸ਼ਾਹ ਜੀ ਨੇ ਫੈਸਲਾ ਦੇਣਾ ਕੀਤਾ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਤੇ ਮੋਹ ਦੇ ਵਿੱਚ ਫਰਕ ਕੀ ਹੈ? ਮੋਹ ਦੇ ਵਿੱਚ ਆਪਣੀ ਹੀ ਚੀਜ਼ ਆਪਣੀ ਲੱਗਦੀ ਹੈ, ਪਿਆਰ ਦੇ ਵਿੱਚ ਸਾਰਾ ਖੇਡ ਹੀ ਆਪਣਾ ਲੱਗਦਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸੱਚੇ ਪਾਤਸ਼ਾਹ ਤੂੰ ਤੇ ਘਟ ਘਟ ਦੇ ਵਿੱਚ ਹੈ।
ਅਭਿਮਾਨ, ਕਿਸੇ ਵੀ ਤਰ੍ਹਾਂ ਦਾ ਮਨ ਦਾ ਹੰਕਾਰ ਸਤਿਗੁਰਾਂ ਨੂੰ ਨਹੀਂ ਭਾਉਂਦਾ। ਅਡੋਲ ਅਵਸਥਾ ਹੰਕਾਰੀ ਬੰਦੇ ਦੀ ਨਹੀਂ ਹੋ ਸਕਦੀ। ਇਹਨਾਂ ਦਾ ਤਿਆਗ ਕਰਨਾ ਹੁੰਦਾ। ਸੁੱਖ ਦੁੱਖ ਜੈ ਪਰਸੇ ਨਹੀਂ, ਲੋਭ ਮੋਹ ਅਭਿਮਾਨ। ਜਿਹੜਾ ਇਹਨਾਂ ਅਵਸਥਾ ਨੂੰ ਕਮਾ ਗਿਆ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਕਹਿੰਦੇ ਉਹਦੇ ਤੇ ਮਾਲਕ 'ਚ ਕੁਝ ਫਰਕ ਨਹੀਂ ਰਹਿ ਜਾਂਦਾ। ਹਰ ਜਨ ਹਰ ਦੋ ਏਕ ਹੈ, ਵਿਚਾਰ ਕਿਛ ਨਾਹੀ। ਮਾਲਕ ਉਸ ਜੀਵਨ ਨੂੰ ਆਪਣੇ ਜਿਹਾ ਬਣਾ ਲੈਂਦਾ ਹੈ, ਉਹਨੂੰ ਸਿਫਤ ਸਲਾਹ ਬਖਸ਼ਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਦੁਨੀਆ ਦੁੱਖ ਸੁੱਖ ਦਾ ਕੱਪੜਾ ਪਾਉਂਦੀ ਹੈ। ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁਨੀਆ ਦੁੱਖ ਤੇ ਸੁੱਖ ਦਾ ਕੱਪੜਾ ਪਹਿਨ ਕੇ ਚੱਲਦੀ ਹੈ, ਪਰ ਜਿਹੜਾ ਭਗਤੀ ਦੇ ਮਾਰਗ ਤੇ ਚੱਲਦਾ ਉਹਨੂੰ ਕੱਪੜਾ ਇੱਕ ਮਾਲਕ ਆਪ ਤਿਆਰ ਕਰਕੇ ਦਿੰਦਾ। ਉਹ ਕੱਪੜਾ ਕਿਹੜਾ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਭਗਤਾਂ ਕਾ ਭੋਜਨ ਹਰ ਨਾਮ ਪਹਿਨਣ ਭਗਤ ਵਡਿਆਈ। ਸਿਫਤ ਦਾ ਕੱਪੜਾ, ਜਿਹਨੂੰ ਮਾਲਕ ਸਿਫਤ ਦਾ ਕੱਪੜਾ ਬਖਸ਼ਦਾ ਏ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਉਹਨੂੰ ਪਾਤਸ਼ਾਹੀਆਂ ਦਾ ਵੀ ਪਾਤਸ਼ਾਹ ਕਰਕੇ ਨਵਾਜਦੇ। ਉਹਨੂੰ ਕਹਿੰਦੇ ਨੇ ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਹ ਮੂਰਤ ਪਰਮਾਤਮਾ ਵਰਗੀ ਮੂਰਤ ਹੋ ਜਾਂਦੀ ਹੈ, ਮਾਲਕ ਨੂੰ ਆਪਣੇ ਜਿਹਾ ਬਣਾ ਲੈਂਦਾ ਹੈ। ਉਹਦਾ ਜੀਵਨ ਕਿਹੋ ਜਿਹਾ ਹੋ ਜਾਂਦਾ ਹੈ? ਉਸਤਤ ਨਿੰਦਿਆ ਨਾਹਿ ਜਹ ਕੰਚਨ ਲੋਹ ਸਮਾਨ। ਸਾਡਾ ਸੁਭਾਅ ਕੀ ਹੈ? ਜਿਹਦੇ ਨਾਲ ਸਾਡਾ ਲਗਾਅ, ਅਸੀਂ ਉਹਦੀ ਉਸਤਤ ਕਰੀ ਜਾਂਦੇ ਹਾਂ। ਜੇ ਅਸੀਂ ਕਿਸੇ ਸਰੀਰ ਦੀ ਉਸਤਤ ਕਰ ਰਹੇ ਹਾਂ ਤੇ 100% ਤੈਅ ਆ ਵੀ ਦੂਜੇ ਪਾਸੇ ਕਿਸੇ ਦੀ ਨਫ਼ਰਤ ਵੀ ਕਰਾਂਗੇ, ਨਿੰਦਿਆ ਵੀ ਕਰਾਂਗੇ। ਪਰ ਜਿਹਨੂੰ ਸਾਰੇ ਹੀ ਆਪਣੇ ਦਿਖਾਈ ਦੇਣ ਲੱਗੇ, ਨਾ ਤੇ ਉਹਨੂੰ ਕਿਸੇ ਦੀ ਉਸਤਤ ਕਰਨ ਦੀ ਲੋੜ ਹੈ ਤੇ ਨਾ ਕਿਸੇ ਦੀ ਨਿੰਦਿਆ। ਇਹ ਦੋਨੇ ਜਿਵੇਂ ਸੋਨਾ ਤੇ ਚਾਂਦੀ, ਸੋਨਾ ਤੇ ਲੋਹਾ ਇੱਕ ਸਮਾਨ ਨੇ। ਇਸੇ ਤਰ੍ਹਾਂ ਉਸਤਤ ਤੇ ਨਿੰਦਿਆ, ਉਸਤਤ ਨਿੰਦਿਆ ਨਾਹੀ ਜਾਏ ਕੰਚਨ ਲੋਹ ਸਮਾਨ। ਜਿਵੇਂ ਸੋਨਾ ਤੇ ਲੋਹਾ ਇੱਕ ਬਰਾਬਰ ਕਰਕੇ ਮੰਨਣਾ ਬੜਾ ਔਖਾ ਹੈ, ਪਰ ਜੇ ਮਨ ਮੰਨ ਲਏ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਸਤਤ ਤੇ ਨਿੰਦਿਆ ਦੋਨੋਂ ਹੀ ਉਹਦੇ ਤੇ ਹੈਵੀ ਨਹੀਂ ਹੋ ਸਕਦੀਆਂ ਜਿਨ੍ਹਾਂ ਨੇ ਮਨ ਨੂੰ ਡੁਲਾਉਣਾ ਹੁੰਦਾ, ਜਿਨ੍ਹਾਂ ਦੇ ਵਿੱਚ ਆ ਕੇ ਮਨ ਡੋਲਦਾ, ਮਨ ਵਿਚਾਰਾਂ ਦੇ ਵਿੱਚ ਜਾਂਦਾ, ਮਨ ਮਾੜੇ ਕਰਮ ਲਿਖਦਾ, ਇਹਨਾਂ ਦੋਨਾਂ ਅਵਸਥਾ ਤੋਂ ਮਨ ਉੱਪਰ ਉੱਠ ਜਾਂਦਾ ਹੈ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਣ। ਜਿਹੜਾ ਇਸ ਅਵਸਥਾ ਦੇ ਵਿੱਚ ਵਿਚਰਦਾ, ਪਾਤਸ਼ਾਹ ਕਹਿੰਦੇ ਅਸਲ ਵਿੱਚ ਉਹ ਮੁਕਤ ਹੈ। ਉਸ ਤੋਂ ਪਹਿਲਾਂ ਜੇ ਕੋਈ ਆਖੇ ਜੀ ਮੈਂ ਮੁਕਤ ਹੋ ਗਿਆ, ਕਹਿਣ ਨੂੰ ਚੰਗਾ ਲੱਗ ਸਕਦਾ ਹੈ, ਪਰ ਪ੍ਰੈਕਟੀਕਲ ਜੀਵਨ ਦੇ ਵਿੱਚ ਇਹ ਖੇਡ ਨਹੀਂ ਹੈ।
ਹਰਖ ਸੋਗ ਜਾਂ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਹੁਣ ਮੁਕਤ ਦੀ ਅਵਸਥਾ ਕੀ ਹੈ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਹਰਖ ਤੇ ਸੋਗ। ਜ਼ਿੰਦਗੀ ਦੇ ਵਿੱਚ ਕਿੱਡੀ ਵੀ ਖੁਸ਼ੀ ਆ ਜਾਵੇ, ਆਪਣਾ ਸੁਭਾਅ ਕਿਹੋ ਜਿਹਾ ਦੇਖਦੇ ਹਾਂ। ਜੇ ਜੀਵਨ ਦੇ ਵਿੱਚ ਕੋਈ ਮਾਲਕ ਨੇ ਖੁਸ਼ੀ ਦਾ ਖੇੜਾ ਬਖਸ਼ਿਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਖੁਸ਼ੀ ਦਾ ਅਨੁਭਵ ਵਰਤਾਉਣ ਦੇ ਲਈ ਜਾਂ ਆਪਣੇ ਕਮਾਉਣ ਦੇ ਲਈ ਘਰੇ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਸ਼ੁਕਰਾਨਾ ਸਮਾਗਮ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਸਾਡੀ ਖੁਸ਼ੀ ਕਿੱਥੋਂ ਤੱਕ ਸੀਮਤ ਹੈ? ਸਾਡੀ ਖੁਸ਼ੀ ਸੀਮਤ ਹੈ ਵੀ ਮਹਾਰਾਜ ਦੇ ਚਰਨ ਪਵਾ ਲਏ। ਜਿਉਂ ਹੀ ਸਤਿਗੁਰੂ ਦੀ ਵਿਦਾਇਗੀ ਆਪਾਂ ਕਰਦੇ ਹਾਂ, ਸਤਿਗੁਰਾਂ ਨੂੰ ਆਪਣੇ ਗ੍ਰਹਿ ਸਥਾਨ ਤੋਂ ਨਿੱਜ ਸਥਾਨ ਤੱਕ ਪਹੁੰਚਾ ਦਿੰਦੇ ਹਾਂ, ਤਾਂ ਦੇਖਦੇ ਹਾਂ ਨਾਲ ਹੀ ਦੁਨੀਆ ਸ਼ਰਾਬਾਂ ਦੇ ਨਾਲ ਖੁਸ਼ੀਆਂ ਮਨਾਉਂਦੀ ਹੈ, ਕਿੰਨੇ ਬੁਰੇ ਹਾਲ ਹੋ ਜਾਂਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਚਾਹੇ ਕੋਈ ਖੁਸ਼ੀ ਦੀ ਖੇਡ ਹੈ, ਚਾਹੇ ਕੋਈ ਗਮੀ ਦੀ ਖੇਡ ਹੈ, ਚਾਹੇ ਕੋਈ ਵੈਰੀ ਹੈ ਤੇ ਚਾਹੇ ਕੋਈ ਮਿੱਤਰ ਹੈ, ਗੁਰਸਿੱਖ ਨੂੰ ਇਹਨਾਂ ਚੀਜ਼ਾਂ ਦੇ ਨਾਲ ਫਰਕ ਨਹੀਂ ਪੈਂਦਾ। ਗੁਰਸਿੱਖ ਨੂੰ ਤੇ ਹਰ ਚੀਜ਼ ਇੱਕੋ ਜਿਹੀ ਹੈ। ਹਰ ਵਕਤ ਮਨ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿੰਦਾ ਹੈ। ਜਿਵੇਂ ਆਪਾਂ ਕੁਝ ਜਿੰਨਾ ਕੁ ਸਮਾਂ ਸ਼ੁਕਰਾਨਾ ਕਰਦੇ ਹਾਂ, ਉਸ ਤੋਂ ਬਾਅਦ ਮਨ ਮਤ ਪਹਿਰਾ ਦੇ ਦਿੰਦੀ ਹੈ। ਸਾਡੇ ਸੰਜੋਗੀ ਜੀ ਨਹੀਂ, ਉਹਨਾਂ ਨੇ ਆਹ ਕੀਤਾ, ਸਾਨੂੰ ਵੀ ਕਰਨਾ ਚਾਹੀਦਾ। ਅਗਿਆਨਤਾ ਵਸ ਹੋ ਕੇ ਬੜੇ ਮਾੜੇ ਕਰਮ ਕਾਂਡ ਕਰ ਜਾਂਦੇ ਹਾਂ, ਪਰ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਵੀ ਗੁਰਸਿੱਖ ਦਾ ਜੀਵਨ ਕਿਹੋ ਜਿਹਾ ਚਾਹੀਦਾ, ਨਾ ਤੇ ਉਹਨੂੰ ਕੋਈ ਖੁਸ਼ੀਆਂ ਦੀ ਖੇਡ ਹੋਵੇ ਤੇ ਨਾ ਗਮੀ ਦਾ ਪਛਤਾਵਾ ਹੋਵੇ, ਕਿਉਂਕਿ ਉਹਦੇ ਲਈ ਤੇ ਕੋਈ ਵੈਰੀ ਆ ਜਾਵੇ ਜੀਵਨ ਦੇ ਵਿੱਚ, ਉਹ ਵੀ ਉਹਦੇ ਲਈ ਸਤਿਕਾਰਯੋਗ ਹੈ, ਸੱਜਣ ਹੈ। ਕੋਈ ਮਿੱਤਰ ਆ ਗਿਆ, ਉਹਦੇ ਲਈ ਵੀ ਉਹ ਸਤਿਕਾਰਯੋਗ ਹੈ। ਦੋਨਾਂ ਦਾ ਸਨਮਾਨ ਬਰਾਬਰ ਕਰਦਾ। ਹਰਖ ਸੋਗ ਜਾਂ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਣ। ਜਦੋਂ ਤੱਕ ਜੀਵਨ ਦੇ ਵਿੱਚ ਇਹ ਅਵਸਥਾਵਾਂ ਨਹੀਂ ਬਣਦੀਆਂ, ਲੱਖ ਕਹਿ ਲਈਏ ਜੀ ਅਸੀਂ ਮੁਕਤ ਹੋ ਗਏ ਜਾਂ ਅਸੀਂ ਮੁਕਤ ਹੋ ਜਾਵਾਂਗੇ, ਨਹੀਂ ਹੋ ਸਕਦੇ। ਬੜੇ ਜੀਵਨ ਕਹਿ ਦਿੰਦੇ ਨੇ, ਅੱਜ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਬੜੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਇਹ ਖੇਡਾਂ ਵਿਚਾਰਾਂ ਪਾਉਂਦੇ ਨੇ, ਸਾਡੇ ਤੇ ਪਰਿਵਾਰ ਮੁਕਤ ਹੋ ਗਏ ਜੀ, ਸਾਡੇ ਤੇ ਸਾਰੇ ਹੀ ਮੁਕਤ ਹੋ ਗਏ। ਪਰ ਦੂਜੇ ਪਾਸੇ ਇਹ ਨਿਸ਼ਾਨੀਆਂ ਤੇ ਉਹਨਾਂ ਦੇ ਜੀਵਨ ਵਿੱਚ ਮਿਲਦੀਆਂ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਅੰਤਮ ਸਵਾਸ ਤੱਕ ਜਾ ਕੇ ਨਿਬੇੜਾ ਹੋਣਾ। ਅੱਜ ਅਸੀਂ ਕੋਈ ਕਰਮ ਚੰਗਾ ਕਰ ਲਿਆ ਤੇ ਇਹਦਾ ਮਤਲਬ ਇਹ ਨਹੀਂ ਗਾ ਵੀ ਅਸੀਂ ਮੁਕਤ ਹੀ ਹੋ ਜਾਵਾਂਗੇ, ਨਹੀਂ। ਅੰਤਮ ਸਵਾਸ ਤੱਕ ਨਿਬੇੜੇ ਹੋਣੇ ਨੇ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਜੀਵਨ ਦੇ ਵਿੱਚ ਇਹ ਬਚਨ ਵਸਣੇ ਚਾਹੀਦੇ ਨੇ। ਗੁਰਬਾਣੀ ਸਿਰਫ ਪੜ੍ਹਨ ਨੂੰ ਨਹੀਂ ਹੈ, ਗੁਰਬਾਣੀ ਬਣੀ ਹੈ। ਕਿਵੇਂ ਬਣ ਸਕਦੇ ਆ ਗੁਰਬਾਣੀ? ਇਹਨਾਂ ਬਚਨਾਂ ਤੇ ਸਾਡਾ ਮਨ ਪਹਿਰਾ ਦੇ, ਇਹ ਬਚਨ ਜੀਵਨ ਦੇ ਵਿੱਚ ਅਸੀਂ ਕਮਾ ਸਕੀਏ, ਫੇਰ ਹੀ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਖੇਡ ਮਾਲਕ ਦੀ ਬਣਦੀ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਹ ਜੋ ਬਚਨ ਆਪਾਂ ਪਾਤਸ਼ਾਹ ਜੀ ਦੇ ਸਰਵਣ ਕਰ ਰਹੇ ਹਾਂ, ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜਹ, ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਣ। ਇਸ ਤੋਂ ਬਗੈਰ ਜੀਵਨ ਮੁਕਤ ਨਹੀਂ ਹੋ ਸਕਦੇ। ਸੱਚੇ ਪਾਤਸ਼ਾਹ ਕਿਰਪਾ ਕਰਨ ਕਿਤੇ ਇਹ ਵਚਨ ਜੀਵਨ ਦੇ ਵਿੱਚ ਕਮਾਉਣ ਨੂੰ ਬਣ ਜਾਣ। ਮਨ ਸਾਡਾ ਇਹਨਾਂ ਬਚਨਾਂ ਨੂੰ ਕਮਾ ਲਏ, ਉਹਦੇ ਲਈ ਆਓ ਮਾਲਕ ਦਾ ਸ਼ੁਕਰਾਨਾ ਕਰੀਏ, ਕਿਉਂਕਿ ਹਰ ਵਕਤ ਸ਼ੁਕਰਾਨਾ, ਚਾਹੇ ਜੀਵਨ 'ਚ ਖੁਸ਼ੀ ਹੈ ਚਾਹੇ ਗਮੀ ਹੈ, ਜਦੋਂ ਸ਼ੁਕਰਾਨਾ ਕਰਾਂਗੇ ਮਨ ਭਾਣੇ ਦੇ ਵਿੱਚ ਆ ਜਾਂਦਾ ਹੈ। ਗੁਰਮੁਖ ਹੋਵੇ ਸੋ ਭਾਣਾ ਮੰਨੇ। ਜੇ ਭਾਣੇ ਦੇ ਵਿੱਚ ਨਹੀਂ ਹਾਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਕਿਤੇ ਨਾ ਕਿਤੇ ਮਨ ਆਪਦੀ ਮੱਤ ਵਰਤਦਾ, ਕਿਉਂਕਿ ਚਾਰ ਤਰ੍ਹਾਂ ਦੀ ਮਨ ਮਰਤ ਵਰਤਦਾ, ਕੁਮੱਤ, ਮਨਮਤ, ਗੁਰਮਤ ਤੇ ਸੁਮਤ। ਕੁਮੱਤ ਜਿਹੜੀ ਪੰਜਾਂ ਚੋਰਾਂ ਦੀ ਮੱਤ ਨੂੰ ਮਨ ਰੇ ਕੌਣ ਕੁਮੱਤ ਹੈ, ਲੀਨੀ ਪਰਦਾ ਨਿੰਦਿਆ ਰਚ ਰਾਮ ਭਗਤ ਨਹੀਂ ਕੀਨੀ, ਕੁਮੱਤ ਆਖਿਆ। ਮਨਮਤ ਜਦੋਂ ਮਨ ਆਪ ਮੁਹਾਰਾ ਹੋ ਕੇ ਚੱਲਦਾ ਹੈ, ਮਨ ਕੀ ਮਤ ਤਿਆਗੋ ਹਰ ਜਨ ਇਹ ਬਾਤ ਕੱਟਣੀ। ਸਭ ਤੋਂ ਔਖਾ ਕੰਮ ਹੈ ਮਨ ਮਤ ਨੂੰ ਤਿਆਗਣਾ। ਗੁਰਮਤ ਜੋ ਅਸੀਂ ਗਿਆਨ ਪੜ੍ਹਦੇ ਹਾਂ, ਗਿਆਨ ਲੈ ਲੈਣਾ ਤੇ ਉਹ ਗਿਆਨ ਨੂੰ ਅੱਗੇ ਵੰਡਣਾ ਸ਼ੁਰੂ ਕਰਤਾ, ਵਿਦਵਾਨ ਹੋ ਸਕਦੇ ਹਾਂ। ਗੁਰਮਤ ਕਮਾ ਕੇ ਵਿਦਵਾਨ ਹੋ ਸਕਦੇ ਹਾਂ, ਪਰ ਗਿਣਤੀ ਕਿਹਨਾਂ ਦੇ ਵਿੱਚ ਹੈ? ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਜਾਣ ਬੁੱਝ ਕੇ ਮਨ ਗਲਤੀ ਕਰਦਾ ਹੈ। ਗੁਰਮਤ ਬੜੇ ਵੱਡਿਆਂ ਭਾਗਾਂ ਨਾਲ ਕਮਾਈ ਜਾਂਦੀ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ ਗੁਰਮਤ ਕਮਾ ਕੇ ਵੀ ਅਸੀਂ ਜੇ ਅਸੀਂ ਕਿ ਗੁਰਮਤ ਪੜ੍ਹ ਕੇ ਅੱਗੇ ਵੰਡ ਕੇ ਮੁਕਤ ਹੋ ਜਾਂਗੇ, ਨਹੀਂ ਹੋ ਸਕਦੇ। ਸੁਮਤ, ਸੁਮਤ ਕੀ ਹੈ? ਜੋ ਬਾਣੀ ਗੁਰੂ ਕਹਿ ਰਹੇ ਨੇ ਉਹਨੂੰ ਜੀਵਨ ਦੇ ਵਿੱਚ ਕਮਾ ਲੈਣਾ, ਉਹ ਜੀਵਨ ਬਣ ਜਾਣਾ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਕੀ ਹੋਏਗਾ ਪ੍ਰਤੱਖ ਗੁਰੂ ਨਿਸਤਾਰੇ। ਇੱਧਰ ਬਾਣੀ ਗੁਰੂ ਮੋਹਰ ਲਾ ਰਹੇ ਨੇ, ਸਾਡਾ ਜੀਵਨ ਉਹਦੇ ਤੇ ਪ੍ਰਤੱਖ ਆ ਗਿਆ।
ਨਿਸਤਾਰਾ ਹੋ ਜਾਏਗਾ, ਫਿਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਇਸ ਕਰਕੇ ਸੁਮੱਤ ਤੇ ਜਾ ਕੇ ਜੀਵਨ ਮਾਲਕ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਸੁਮੱਤ ਕੀ ਹੈ? ਜੋ ਬਾਣੀ ਗੁਰੂ ਕਹਿ ਰਹੇ ਨੇ, ਸਾਡਾ ਉਹ ਪ੍ਰੈਕਟੀਕਲ ਅਨੁਭਵ ਹੋ ਜਾਏ। ਰੋਜ਼ ਪੜ੍ਹਦੇ ਹਾਂ, ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ ਕੀ ਆਇਆ। ਕਿਤੇ ਗੱਲਾਂ ਨੂੰ ਤਾਂ ਨਹੀਂ ਹਰ ਰਸ ਮੰਨੀ ਜਾਂਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਸਾਡੇ ਅੰਦਰੋਂ ਅਨਹਦ ਬਾਣੀ ਪ੍ਰਗਟ ਹੋਏਗੀ, ਉਸੇ ਨੂੰ ਹਰੀ ਦਾ ਨਾਮ ਆਖਿਆ, ਉਸੇ ਨੂੰ ਗੁਰੂ ਦਾ ਸ਼ਬਦ ਆਖਿਆ। ਉਹਦੇ ਵਿੱਚੋਂ ਹੀ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ, ਇਹ ਚਰਨ ਪੌਲ ਪ੍ਰਗਟ ਹੁੰਦੀ ਹੈ, ਜਿਹਦੇ ਬਾਰੇ ਆਪਾਂ ਪਾਤਸ਼ਾਹ ਜੀ ਦੇ ਬਚਨ ਰੋਜ਼ ਪੜ੍ਹਦੇ ਹਾਂ। ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ। ਅਨਹਦ ਸ਼ਬਦ ਦਸਮ ਦਵਾਰ ਵਜਿਓ ਤਾਂ ਅੰਮ੍ਰਿਤ ਨਾਮ ਚੁਆਇਆ ਥਾ। ਅਨਹਦ ਝਨਕਾਰ ਅੰਦਰੋਂ ਪ੍ਰਗਟ ਹੁੰਦੀ, ਪ੍ਰੈਕਟੀਕਲੀ ਅੰਮ੍ਰਿਤ ਰਸ ਆਉਂਦਾ, ਅੰਤਰ ਖੂੰਟਾ ਅੰਮ੍ਰਿਤ ਭਰਿਆ। ਸ਼ਬਦੇ ਕਾਢ ਪੀਏ ਪਨਾਰੀ, ਸ਼ਬਦ ਦੁਆਰਾ ਉਹਨੂੰ ਕੱਢ ਕੇ ਪੀਣਾ ਹੁੰਦਾ। ਜਦੋਂ ਪ੍ਰੈਕਟੀਕਲ ਸਾਡੇ ਅੰਦਰੋਂ ਚੱਲੇਗਾ, ਫਿਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਉਦੋਂ ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਕਹਿੰਦੇ ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੀ ਤੈ ਜਾਣ। ਉਦੋਂ ਹੀ ਜੀਵਨ ਮੁਕਤ ਆ, ਨਹੀਂ ਤੇ ਅੰਤਮ ਸਵਾਸ ਤੱਕ ਕਿਹੜੀ ਘੜੀ ਨੇ ਕਿੱਥੇ ਸਾਨੂੰ ਉਲਝਾ ਦੇਣਾ, ਇਹਦਾ ਅੰਦਾਜ਼ਾ ਨਹੀਂ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ। ਇਹ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਏ, ਉਹਦੇ ਲਈ ਆਓ ਸੰਗਤੀ ਰੂਪ ਦੇ ਵਿੱਚ ਸਿਮਰਨ ਕਰੀਏ, ਤਾਂ ਕਿ ਮਨ ਇਹ ਬਚਨ ਦ੍ਰਿੜ ਕਰ ਲਏ। ਸਿਮਰਨ ਕਰਨਾ ਜ਼ਰੂਰੀ ਹੈ, ਇਹਦੇ ਨਾਲ ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਹੈ, ਸਾਡਾ ਜੀਵਨ ਹੈ। ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਨਾ ਜ਼ਰੂਰੀ ਹੈ। ਮਾਲਕ ਔਗਣਾਂ ਵੱਲ ਨਹੀਂ ਦੇਖਦਾ, ਬਖਸ਼ ਲੈਂਦਾ। ਤਿੰਨੋਂ ਅਵਸਥਾ 'ਚ ਵਿਚਰਦੇ ਆ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਆਪ ਅਰਪਣ ਕਰਨ ਦਾ ਚਾਅ ਬਣ ਜਾਏ, ਬਖਸ਼ਿਸ਼ ਹੋ ਜਾਂਦੀ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਤਾ ਮਿਟ ਗਿਆ, ਜਦ ਦੇਖਾ ਤਤ ਤੂੰ। ਫਿਰ ਹਰ ਪਾਸੇ ਕਰਤਾ ਕਰਤੇ ਦੀ ਬਖਸ਼ਿਸ਼, ਉਹਦੀ ਰਹਿਮਤ ਦਿਖਾਈ ਦਿੰਦੀ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਇੱਕ ਵਾਰ ਨੇਤਰ ਬੰਦ ਕਰਕੇ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।